ਅੱਛਾ, ਫਿਰ ਮਹਾਰਾਜ ਨੇ ਨਾਲ ਹੀ ਸ਼ਲੋਕ ਕਹਿ ਦਿੱਤਾ, ਕਹਿੰਦੇ ਜਾਗਣ ਵਾਲੇ ਕਿਤੇ ਹੰਕਾਰੀ ਨਾ ਹੋ ਜਾਣ, ਮੈਂ ਰੋਜ਼ ਉੱਠਦਾ ਜੀ, ਮੈਂ ਰੋਜ਼ ਅੰਮ੍ਰਿਤ ਵੇਲਾ ਕਰਦਾ, ਮੈਂ ਰੋਜ਼ ਅੰਮ੍ਰਿਤ ਵੇਲੇ ਜਾਂਦਾ। ਇਹ ਹੰਕਾਰ ਹਉਮੈ ਨਾ ਕਿਤੇ ਪੈਦਾ ਹੋ ਜਾਏ, ਹਉਮੈ ਵਾਲੇ ਫਿਰ ਖਾਲੀ ਰਹਿ ਜਾਣਗੇ। ਕਈ ਬੰਦਿਆਂ ਨੂੰ ਇਸੇ ਗੱਲ ਦਾ ਮਾਣ ਹੁੰਦਾ, ਭਾਈ ਸਾਹਿਬ ਗੁਰਦੁਆਰੇ ਦੀਆਂ ਚਾਬੀਆਂ ਮੇਰੇ ਕੋਲ ਹੁੰਦੀਆਂ, ਸਵੇਰੇ ਮੈਂ ਖੋਲ੍ਹਦਾ 3:30 ਵਜੇ ਜਾ ਕੇ। ਅੱਛਾ, ਇਸੇ ਚੀਜ਼ ਦਾ ਮਾਣ ਹੁੰਦਾ, ਉਹ ਚਾਬੀਆਂ ਪੰਜ ਚਾਰ ਚੁੱਕੀ ਫਿਰਦਾ ਵੀ ਲੰਗਰ ਮੇਰੇ ਤੋਂ ਬਗੈਰ ਰਸੋਈ ਖੁੱਲ੍ਹਦੀ ਨਹੀਂ ਜੀ, ਸਭ ਤੋਂ ਪਹਿਲਾਂ ਗੇਟ ਹੀ ਮੈਂ ਖੋਲ੍ਹਣਾ ਹੁੰਦਾ, ਦਰਵਾਜ਼ੇ ਦੀਆਂ ਚਾਬੀਆਂ ਮੇਰੇ ਕੋਲ ਹੈ। ਚੰਗੀ ਗੱਲ ਹੈ, ਅੰਮ੍ਰਿਤ ਵੇਲੇ ਉੱਠਣਾ, ਗੁਰੂ ਘਰ ਆਉਣਾ, ਚਾਬੀਆਂ ਜ਼ਿੰਮੇਵਾਰੀ ਤੁਹਾਡੇ ਕੋਲ, ਪਰ ਉਹ ਜ਼ਿੰਮੇਵਾਰੀ ਲੈ ਕੇ ਹੰਕਾਰ ਨਾ ਆ ਜਾਏ ਕਿ ਮੇਰੇ ਤੋਂ ਬਗੈਰ ਤਾਂ ਗੱਲ ਹੀ ਨਹੀਂ ਬਣਨੀ, ਮੇਰੇ ਕੋਲ ਆ ਸਭ ਕੁਝ। ਫਿਰ ਪਾਤਸ਼ਾਹ ਕਹਿੰਦੇ ਕਿਤੇ ਇਸ ਭੁਲੇਖੇ 'ਚ ਨਾ ਰਹਿ ਜਾਈਂ, ਇਹ ਵੀ ਹੋ ਸਕਦਾ ਕਿ ਜਾਗਣ ਵਾਲਾ ਖਾਲੀ ਰਹਿ ਜਾਏ, ਸੁੱਤਿਆਂ ਨੂੰ ਉਠਾ ਕੇ ਗੁਰੂ ਦਾਤ ਦੇ ਦੇ। ਆਖੋ ਵਾਹਿਗੁਰੂ। ਤੂੰ ਜਾਗ ਕੇ ਮਾਣ ਹੰਕਾਰ ਕਰ ਲੈ, ਗੁਰੂ ਕਿਸੇ ਘਰ ਬੈਠੇ ਸੁੱਤੇ ਉੱਤੇ ਕਿਰਪਾ ਕਰੇ, ਉਹਨੂੰ ਜਗਾ ਕੇ ਉੱਥੇ ਜਪਾ ਲੈ, ਤੇਰਾ ਜਾਗਿਆ ਵਿਅਰਥ ਹੋਣਾ, ਉਹਨੂੰ ਉੱਥੇ ਗੁਰੂ ਨੇ ਦਾਤ ਦੇ ਦੇਣੀ। ਇਹ ਗੁਰੂ ਦੇ ਹੱਥ ਹੈ ਭਾਈ, ਉਹਦੇ ਉੱਤੇ ਵਡਿਆਈਆਂ ਸਭ ਕੁਝ ਉਹਦੇ ਘਰ ਵਿੱਚ ਹੈ, ਪਰ ਉਹਦੇ ਹੱਥ ਵਿੱਚ ਹੈ। ਇਸ ਲਈ ਤੂੰ ਅੰਮ੍ਰਿਤ ਵੇਲੇ ਜਾਗ ਕੇ ਮਾਣ ਹੰਕਾਰ ਨਾ ਕਰੀਂ। ਜੇ ਤੂੰ ਫਲ ਤੱਕ ਪਹੁੰਚਣਾ, ਇਹ ਵੀ ਸਮਝੀਂ ਵੇ ਦਾਤ ਉਸ ਦਾਤੇ ਦੀ ਹੈ।